ਸ੍ਰੀ Anandpur Sahib ਤੋਂ ਕਾਂਗਰਸ ਦੇ ਉਮੀਦਵਾਰ Vijay Inder Singla ਨੇ ਨਾਮਜ਼ਦਗੀ ਭਰ ਦਿੱਤੀ ਹੈ। ਇਸ ਤੋਂ ਪਹਿਲਾਂ ਉਹਨਾਂ ਇੱਕ ਰੋਡ ਸ਼ੋਅ ਕੱਢਿਆ, ਦਾਅਵਾ ਕੀਤਾ ਕਿ ਲੋਕ ਉਹਨਾਂ ਦੇ ਨਾਲ ਨੇ ਅਤੇ ਜਿੱਤ ਹਾਸਲ ਕਰਨਗੇ।
ਬਹੁਤ ਪਿਆਰ ਦਿੱਤਾ ਲੋਕਾਂ ਨੇ ਔਰ ਮੈਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਨਿਮਾਣੇ ਜਿਹੇ ਦਾਸ ਨੂੰ ਇੰਨਾ ਬੜਾ ਆਸ਼ੀਰਵਾਦ, ਇੰਨੀ ਗਰਮੀ ਦੇ ਵਿੱਚ ਤੁਸੀਂ ਇੰਨੀ ਜ਼ੋਰਦਾਰ ਤਰੀਕੇ ਨਾਲ ਹੁੰਮ ਹੁਮਾ ਕੇ ਆਏ ਔਰ ਲਗਾਤਾਰ ਜਦੋਂ ਤੋਂ ਰੋਡ ਸ਼ੋਅ ਸ਼ੁਰੂ ਹੋਇਆ, ਪੁਲ ਤੋਂ ਲੈ ਕੇ ਡੀਸੀ ਆਫਿਸ ਤੱਕ ਬਹੁਤ ਵੱਡਾ ਭਰਵਾਂ ਹੁੰਗਾਰਾ ਸਾਰੇ ਸ਼ਹਿਰ ਨੇ ਔਰ ਇਲਾਕੇ ਨੇ ਦਿੱਤਾ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸ੍ਰੀ Anandpur Sahib ਦੀ ਪਵਿੱਤਰ ਧਰਤੀ ਹੈ, ਮਾਤਾ ਨੈਣਾ ਦੇਵੀ ਦੀ ਚਰਨ ਛੂਹ ਧਰਤੀ ਹੈ। ਮੁੱਦੇ ਕਈ ਹੈ ਇਸ ਇਲਾਕੇ ਦੇ, ਜਿਨ੍ਹਾਂ ਨੂੰ ਮੈਂ ਪਹਿਲਾਂ ਵੀ ਜਿਸ ਤਰ੍ਹਾਂ ਕਿਹਾ ਕਿ ਮੈਂ ਇਵੈਲੂਏਟ ਕਰ ਰਿਹਾ। ਹਰ ਇਲਾਕਾ ਡਿਫਰੈਂਟ ਲੈਵਲ ਦੇ ਉੱਪਰ ਖੜਾ ਹੈ ਇਸ ਵੇਲੇ। ਮੋਹਾਲੀ ਦੀ ਗੱਲ ਕਰੀਏ, ਉਹ ਇੱਕ ਅੱਡ ਤਰਜੀਹ ਦੇ ਉੱਪਰ ਖੜਾ ਹੈ। ਬਲਾਚੌਰ ਦੀ ਗੱਲ ਕਰੀਏ, ਉਹ ਅੱਡ ਤਰਜੀਹ ਤੇ ਖੜਾ ਹੈ। ਰੋਪੜ ਦੀ ਗੱਲ ਕਰੀਏ, ਉਹ ਅੱਡ ਤਰਜੀਹ ਤੇ ਖੜਾ ਹੈ। ਕੰਢੀ ਦਾ ਇਲਾਕਾ ਅੱਡ ਤਰਜੀਹ ਤੇ ਖੜਾ ਹੈ। ਜੇ ਫਿਊਚਰਿਸਟਿਕ ਡਿਵੈਲਪਮੈਂਟ ਦੀ ਥਾਟ ਪ੍ਰੋਸੈਸ ਦੀ ਗੱਲ ਕਰੀਏ, ਇਨ ਟਰਮਸ ਆਫ ਇਸ ਇਲਾਕੇ 'ਚ ਕਿਸ ਤਰੀਕੇ ਦਾ ਕੋਈ ਅਦਾਰੇ ਬਣ ਸਕਦੇ ਹੈ, ਕਿਸ ਤਰੀਕੇ ਨਾਲ ਇਸ ਇਲਾਕੇ ਵਿੱਚ ਕੋਈ ਇਨਵੈਸਟਮੈਂਟ ਆ ਸਕਦੀ ਹੈ, ਤਾਂ ਟੂਰਿਜ਼ਮ ਇੱਕ ਚੰਗਾ ਸੈਕਟਰ ਹੈ। ਟੂਰਿਜ਼ਮ ਇੱਕ ਚੰਗਾ ਸੈਕਟਰ ਹੈ ਜਿਹੜਾ ਉਰੇ ਆ ਸਕਦਾ ਹੈ। ਡਿਪਲੀਟਿੰਗ ਵਾਟਰ ਟੇਬਲ ਹੈ, ਪਾਣੀ ਨੀਵਾਂ ਗਿਆ ਹੋਇਆ ਹੈ। ਕਈ ਇਲਾਕਿਆਂ 'ਚ ਨਹਿਰ ਨਾਲੋਂ ਟੱਪਦੀ ਹੈ, ਪਰ ਕਈ ਪਿੰਡਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲਦਾ। ਕਈ ਜਗ੍ਹਾ ਦੇ ਉੱਪਰ ਹਮੇਸ਼ਾ ਪਾਣੀ ਦੀ ਮਾਰ ਹੁੰਦੀ ਹੈ, ਪਰ ਉਹਦਾ ਕੋਈ ਪ੍ਰੋਪਰ ਸਟ੍ਰੀਮਲਾਈਨ ਪਲਾਨ ਨਹੀਂ ਬਣਿਆ ਹੋਇਆ ਕਿ ਪਾਣੀ ਦੀ ਮਾਰ ਹੀ ਨਾ ਹੋਵੇ। ਨਹੀਂ ਤਾਂ ਪਹਿਲਾਂ ਪਾਣੀ ਦੀ ਮਾਰ ਹੁੰਦੀ ਹੈ, ਫਿਰ ਲੋਕ ਮੁਆਵਜ਼ਾ ਦੇ ਵਾਸਤੇ ਦੇਖ ਰਹਿੰਦੇ ਹਨ। So there are so many problems, different problems of different areas. So ਮੇਰਾ ਤਾਂ ਇਹੀ ਟਾਰਗੇਟ ਹੈ ਕਿ ਮੋਮੈਂਟ ਇਸ ਇਲਾਕੇ ਦੀ ਸੇਵਾ ਮਿਲਣੀ ਹੈ, ਹਰ ਚੀਜ਼ ਦੀ ਤਜਵੀਜ਼ ਬਣਾ ਕੇ, ਉਹਦੀ ਡੀਪ ਸਟੱਡੀ ਕਰਕੇ, ਉਸ ਇਸ਼ੂ ਨੂੰ ਕਿਹੜੀ ਮਿਨਿਸਟਰੀ ਦੇ ਨਾਲ ਕਨੈਕਟ ਹੋ ਸਕਦਾ ਹੈ, ਕਿਹੜੀ ਮਿਨਿਸਟਰੀ ਨਾਲ ਉਹ ਇਸ਼ੂ ਕਨੈਕਟਡ ਹੈ, ਉਸ ਨੂੰ ਪਾਰਲੀਮੈਂਟ ਦੇ ਵਿੱਚ ਬਜਟ ਐਲੋਕੇਸ਼ਨ ਵੱਖ-ਵੱਖ ਮਿਨਿਸਟਰੀਆਂ ਦੇ ਹੁੰਦੀ ਹੈ, ਉਹਦੇ ਉੱਪਰ ਆਪਾਂ ਕੰਮ ਕਰਾਂਗੇ। ਔਰ ਹਲੇ ਇਹਦੇ ਉੱਪਰ ਡੀਪ ਸਟੱਡੀ ਚੱਲ ਰਹੀ ਹੈ ਤੇ ਮੈਂ ਆਪਣਾ ਪਲਾਨ ਅਨਵੀਲ ਕਰਾਂਗਾ, ਜਿਹੜੇ 5-10 ਮੇਜਰ ਚੰਕਸ ਹੋਣਗੇ ਆਫ ਪ੍ਰਾਇਓਰਟੀ, ਜਿਹਨਾਂ ਨੂੰ ਪ੍ਰਾਇਓਰਟਾਈਜ਼ ਕੀਤਾ ਜਾਊਗਾ ਔਰ ਸਮੇਂ-ਸਮੇਂ ਦੇ ਉੱਪਰ ਲੋਕਾਂ ਨਾਲ ਗੱਲਬਾਤ ਕਰਕੇ ਜਿਹੜੇ ਹੋਰ ਇਸ਼ੂਜ਼ ਆਉਣਗੇ, ਉਹਨਾਂ ਦੇ ਉੱਪਰ ਵੀ ਆਪਾਂ ਜ਼ੋਰਦਾਰ ਤਰੀਕੇ ਨਾਲ ਕੰਮ ਕਰਾਂਗੇ।